ਚੰਡੀਗੜ੍ਹ ਗ੍ਰੇਨੇਡ ਅਟੈਕ ਨੂੰ ਲੈ ਕੇ ਵੱਡਾ ਖੁਲਾਸਾ, ਮੁਲਜ਼ਮਾਂ ਨੇ ਬੱਸ ਸਟੈਂਡ ਤੋਂ ਕਿਰਾਏ ਤੇ ਲਿਆ ਸੀ ਆਟੋ। ਪੁਲਿਸ ਬੋਲੀ, ਆਟੋ ਡਰਾਈਵਰ ਦਾ ਵਾਰਦਾਤ 'ਚ ਨਹੀਂ ਸੀ ਕੋਈ ਹੱਥ, ਡਰ ਕੇ ਭੱਜਿਆ ਸੀ ਥ੍ਰੀ ਵੀਲਰ। ਜੇਲ੍ਹ 'ਚ ਲਾਰੈਂਸ ਦੇ ਇੰਟਰਵਿਊ ਦੇ ਮਾਮਲੇ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ। ਮੁੱਖ ਸਕੱਤਰ ਤੇ ਗ੍ਰਹਿ ਸਕੱਤਰ ਨੂੰ 2 ਵਜੇ ਤੱਕ ਜਵਾਬ ਦੇਣ ਲਈ ਕਿਹਾ। ਹੁਣ ਤੱਕ ਦੀ ਕਾਰਵਾਈ ਦੀ ਮੰਗੀ ਡਿਟੇਲ। ਬੀਜੇਪੀ ਆਗੂ ਦੇ ਧਮਕੀ ਭਰੇ ਬਿਆਨ ਤੇ ਭੜਕੀ ਕਾਂਗਰਸ, ਕਿਹਾ ਰਾਹੁਲ ਨੂੰ ਸ਼ਰੇਆਮ ਜਾਨੋਂ ਮਾਰਨ ਦੀਆਂ ਮਿਲ ਰਹੀਆਂ ਧਮਕੀਆਂ, ਚੁੱਪ ਕਿਉਂ ਨੇ ਪ੍ਰਧਾਨ ਮੰਤਰੀ ਮੋਦੀ? ਤਰਵਿੰਦਰ ਸਿੰਘ ਮਰਵਾਹ ਨੇ ਕਿਹਾ ਸੀ ਰਾਹੁਲ ਦਾ ਹੋਵੇਗਾ ਦਾਦੀ ਵਰਗਾ ਹਾਲ। ਬਿਕਰਮ ਮਜੀਠੀਆ ਖਿਲਾਫ ਕਥਿਤ ਮਨੀ ਲਾਂਡਰਿੰਗ ਕੇਸ 'ਚ ਈਡੀ ਦੀ ਐਂਟਰੀ, ਸੂਤਰਾਂ ਦੇ ਹਵਾਲੇ ਤੋਂ ਖਬਰ। ਮਜੀਠੀਆ ਖਿਲਾਫ ਜਾਂਚ ਕਰ ਰਹੀ ਐਸਆਈਟੀ ਤੋਂ ਈਡੀ ਨੇ ਮੰਗੀ ਡਿਟੇਲ ਰਿਪੋਰਟ। ਸ਼ਿਮਲਾ ਦੇ ਸੰਜੌਲੀ 'ਚ ਮਸਜਿਦ ਮਾਮਲੇ ਨੂੰ ਲੈ ਕੇ ਅੱਜ ਵੀ ਪ੍ਰਦਰਸ਼ਨ, ਵਪਾਰ ਮੰਡਲ ਵੱਲੋਂ ਦੁਪਹਿਰੇ 1 ਵਜੇ ਤੱਕ ਬਾਜ਼ਾਰ ਬੰਦ, ਕੱਲ੍ਹ ਹੋਏ ਲਾਠੀਚਾਰਜ ਦਾ ਕਰ ਰਹੇ ਵਿਰੋਧ। ਪੰਜਾਬ 'ਚ ਹੋਰ ਵਧੀ ਮਰੀਜ਼ਾਂ ਦੀ ਮੁਸ਼ਕਿਲ, 4 ਦਿਨਾਂ ਲਈ ਸਰਕਾਰੀ ਹਸਪਤਾਲਸ ਦੀ ਓਪੀਡੀ ਮੁਕੰਮਲ ਬੰਦ। ਸਰਕਾਰ ਵੱਲੋਂ ਲਿਖਤੀ ਭਰੋਸਾ ਨਾ ਮਿਲਣ ਤੇ ਡਾਕਟਰਸ ਦੀ ਹੜਤਾਲ ਜਾਰੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ। ਮਜੀਠੀਆ ਦੇ ਖਿਲਾਫ ਕੇਸ 'ਚ ਹੁਣ ਈਡੀ ਦੀ ਐਂਟਰੀ ਹੋ ਚੁੱਕੀ ਹੈ। ਕਥਿਤ ਮਨੀ ਲਾਂਡਰਿੰਗ ਕੇਸ 'ਚ ਈਡੀ ਦੇ ਵੱਲੋਂ ਡਿਟੇਲ ਰਿਪੋਰਟ ਜੋ ਹੈ ਉਹ ਤਲਬ ਕਰ ਲਈ ਗਈ ਹੈ ਐਸਆਈਟੀ ਤੋਂ। ਮਜੀਠੀਆ ਦੇ ਖਿਲਾਫ ਜਾਂਚ ਕਰ ਰਹੀ ਐਸਆਈਟੀ ਤੋਂ ਆ ਰਿਪੋਰਟ ਮੰਗੀ ਹੈ ਈਡੀ ਦੇ ਵੱਲੋਂ, ਐਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ, ਤੇ ਈਡੀ ਨੇ ਐਸਆਈਟੀ ਦੀ ਰਿਪੋਰਟ ਦਾ ਨੋਟਿਸ ਲਿਆ। ਸੋਰਸਸ ਦੇ ਹਵਾਲੇ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਐਸਆਈਟੀ ਤੋਂ ਕੇਸ ਦੀ ਪੂਰੀ ਡਿਟੇਲ ਰਿਪੋਰਟ ਮੰਗੀ ਗਈ ਹੈ। ਜ਼ਿਕਰਯੋਗ ਹੈ ਕਿ ਐਸਆਈਟੀ ਦੀ ਜਾਂਚ 436 ਕਰੋੜ ਦੀ ਮਨੀ ਲਾਂਡਰਿੰਗ ਦਾ ਜੋ ਜ਼ਿਕਰ ਹੈ ਉਹ ਸਾਹਮਣੇ ਆਇਆ ਹੈ ਤੇ ਜੋ ਪੂਰਾ ਮਾਮਲਾ ਹੈ 2021 ਦਸੰਬਰ ਦਾ ਹੈ, ਜੋ ਕਿ ਐਨਡੀਪੀਐਸ ਦਾ ਮਾਮਲਾ ਬਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਜੋ ਹੈ ਬਿਕਰਮ ਸਿੰਘ ਮਜੀਠੀਆ 6 ਮਹੀਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜੇਲ੍ਹ 'ਚ ਵੀ ਰਹੇ ਸੀ। ਅਗਸਤ 2022 'ਚ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਜੋ ਹੈ ਬੇਲ ਮਿਲੀ ਸੀ, ਬੇਲ ਤੇ ਹੀ ਬਾਹਰ ਨੇ। ਹਾਲਾਂਕਿ ਜੇ ਅਸੀਂ ਜ਼ਿਕਰ ਕਰੀਏ ਤੇ ਐਸਆਈਟੀ ਦੇ ਵੱਲੋਂ ਕਈ ਵਾਰ ਬਿਕਰਮ ਸਿੰਘ ਮਜੀਠੀਆ ਨੂੰ ਤਲਬ ਕੀਤਾ ਗਿਆ ਹੈ ਤੇ ਸਵਾਲ ਜਵਾਬ ਇਸ ਪੂਰੇ ਮਾਮਲੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਤੋਂ ਕਈ ਵਾਰ ਕੀਤੇ ਜਾ ਚੁੱਕੇ ਨੇ। ਹਾਲ ਹੀ 'ਚ ਪਿਛਲੇ ਮਹੀਨੇ ਵੀ ਐਸਆਈਟੀ ਦੇ ਵੱਲੋਂ ਤਲਬ ਕੀਤਾ ਗਿਆ ਸੀ, ਬਿਕਰਮ ਸਿੰਘ ਮਜੀਠੀਆ ਪਹੁੰਚੇ ਸੀ ਤੇ ਸਵਾਲ ਜਵਾਬ ਜੋ ਨੇ ਉਹ ਐਸਆਈਟੀ ਦੇ ਵੱਲੋਂ ਕੀਤੇ ਗਏ ਸੀ। ਤੇ ਹੁਣ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਸੋਰਸਸ ਵੱਲ ਤੋਂ ਵੱਡੀ ਖਬਰ ਹੈ ਕਿ ਇਸ ਪੂਰੇ ਮਾਮਲੇ 'ਚ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ ਹੋ ਚੁੱਕੀ ਹੈ। ਈਡੀ ਨੇ ਐਸਆਈਟੀ ਦੀ ਰਿਪੋਰਟ ਦਾ ਨੋਟਿਸ ਲਿਆ ਹੈ ਤੇ ਐਸਆਈਟੀ ਤੋਂ ਕੇਸ ਦੀ ਪੂਰੀ ਡਿਟੇਲ ਰਿਪੋਰਟ ਜੋ ਹੈ ਹੁਣ ਤਲਬ ਕਰ ਲਈ ਗਈ ਹੈ। ਐਸਆਈਟੀ ਦੀ ਜਾਂਚ 436 ਕਰੋੜ ਦੀ ਮਨੀ ਲਾਂਡਰਿੰਗ ਦਾ ਜ਼ਿਕਰ ਹੈ ਉਹ ਸਾਹਮਣੇ ਹੈ। ਜੇ ਅਸੀਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਮਾਮ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੋਲੀਟੀਕਲ ਵੈਂਡੇਟਾ ਦੇ ਤਹਿਤ ਆ ਪੂਰੀ ਜੋ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ, ਪਰ ਐਸਆਈਟੀ ਜੋ ਨੇ ਨੇੜਲੇ ਕਰੀਬੀ ਬਿਕਰਮ ਸਿੰਘ ਮਜੀਠੀਆ ਤੇ ਰਹੇ ਨੇ, ਉਹਨਾਂ ਨੂੰ ਬੁਲਾ ਕੇ ਵੀ ਉਹਨਾਂ ਤੋਂ ਵੀ ਪੁੱਛ ਪੜਤਾਲ ਲਗਾਤਾਰ ਕੀਤੀ ਜਾ ਰਹੀ ਤੇ ਹੁਣ ਈਡੀ ਦੇ ਵੱਲੋਂ ਐਂਟਰੀ ਹੋ ਚੁੱਕੀ ਹੈ ਇਸ ਪੂਰੇ ਮਾਮਲੇ 'ਚ।
ਸਾਡੇ ਨਾਲ ਅਰਸ਼ਦੀਪ ਕਲੇਰ ਜੁੜੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਜੋ ਐਨਡੀਪੀਐਸ ਦਾ ਪੂਰਾ ਮਾਮਲਾ ਸੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਤੇ ਹੁਣ ਈਡੀ ਦੇ ਵੱਲੋਂ ਐਸਆਈਟੀ ਤੋਂ ਪੂਰੀ ਡਿਟੇਲ ਰਿਪੋਰਟ ਤਲਬ ਕਰ ਲਈ ਗਈ ਹੈ, ਤੁਹਾਡਾ ਰਿਐਕਸ਼ਨ ਸਰ?
ਦੇਖੋ, ਇੱਕ ਗੱਲ ਅੱਜ ਬੜੀ ਸਪਸ਼ਟ ਹੋ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਹੱਥ ਖੜੇ ਨੇ। ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਲਗਾਤਾਰ ਇਹ ਪੋਲੀਟੀਕਲ ਵੈਂਡੇਟੇ ਦਾ ਕੇਸ ਹੈ। ਸਾਰਿਆਂ ਨੂੰ ਪਤਾ ਹੈ ਕਿ ਕਾਂਗਰਸ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਹਨੇਰੀ ਰਾਤਾਂ 'ਚੋਂ ਜਿਹੜਾ ਇੱਕ ਮਹੀਨੇ ਦਾ ਡੀਜੀਪੀ ਲਿਆਂਦਾ ਸੀ ਚਟੋਪਾਧਿਆ ਸਾਹਿਬ, ਉਹਨੇ ਝੂਠਾ ਪਰਚਾ ਦਰਜ ਕੀਤਾ। ਭਗਵੰਤ ਮਾਨ ਸਾਹਿਬ ਸੁਪਰੀਮ ਕੋਰਟ ਮਹਿੰਗੇ ਮਹਿੰਗੇ ਵਕੀਲ ਲਿਆਂਦੇ ਉਹਨੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ 25-25 ਲੱਖ ਰੁਪਈਆ ਇੱਕ ਦਿਨ ਦਾ ਖਰਚਿਆ, ਤੇ ਹਾਈ ਕੋਰਟ ਨੇ ਜ਼ਮਾਨਤ ਦੇਣ ਲੱਗੇ ਇਹਦੇ ਵਿੱਚ ਸਪੈਸ਼ਲੀ ਲਿਖਿਆ ਕਿ ਬਿਕਰਮ ਮਜੀਠੀਆ ਦੇ ਖਿਲਾਫ ਇਸ ਕੇਸ ਦੇ ਵਿੱਚ ਕੋਈ ਸਬੂਤ, ਕੋਈ ਗਵਾਹ ਮੌਜੂਦ ਨਹੀਂ। ਹੁਣ ਵੀ ਲਗਾਤਾਰ ਜਦੋਂ ਕੋਈ ਬਿਕਰਮ ਮਜੀਠੀਆ ਸਰਕਾਰ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਦੇ ਨੇ, ਨਾਲ ਹੀ ਐਸਆਈਟੀ ਦਾ ਸੰਮਨ, 5 ਐਸਆਈਟੀਆਂ ਬਦਲ ਗਈਆਂ, ਹਲੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਇਸ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ। ਤੇ ਹੁਣ ਇਹ ਜਿਹੜੀ ਮੁੱਖ ਮੰਤਰੀ ਦਫ਼ਤਰ ਤੋਂ ਇੱਕ ਖਬਰ ਪਲਾਂਟ ਕੀਤੀ ਹੈ ਕਿ ਜੀ ਈਡੀ ਦੀ ਐਂਟਰੀ ਹੋਈ ਹੈ, ਇਹਨੇ ਇੱਕ ਚੀਜ਼ ਸਪਸ਼ਟ ਕਰਤੀ ਹੈ ਕਿ ਹੁਣ ਪੰਜਾਬ ਸਰਕਾਰ, ਭਗਵੰਤ ਮਾਨ, ਆਮ ਆਦਮੀ ਪਾਰਟੀ ਇਸ ਕੇਸ ਤੋਂ ਪਿੱਛਾ ਛਡਾਉਣਾ ਚਾਹੁੰਦੀ ਹੈ, ਕਿਉਂਕਿ arvindkejriwal ਪਹਿਲਾਂ ਹੀ ਮਾਫੀ ਮੰਗ ਚੁੱਕੇ ਨੇ। ਸੋ ਹੁਣ ਇਹ ਸਰਕਾਰ ਹੁਣ ਆਪਣੇ ਗਲੋਂ ਗੱਲ ਲਾਹ ਕੇ ਉਸ ਈਡੀ ਕੋਲੇ ਮੁਕੱਦਮਾ ਭੇਜਦੀ ਹੈ ਜਿਹੜੀ ਈਡੀ ਨੂੰ ਰੋਜ਼ ਕਦੇ arvindkejriwal ਦੇ ਕੇਸ 'ਚ ਨਿੰਦਦੇ ਨੇ, ਕਦੇ ਮਨੀਸ਼ ਸਿਸੋਦੀਆ ਦੇ ਕੇਸ 'ਚ ਨਿੰਦਦੇ ਨੇ, ਔਰ ਇਹ ਕਹਿੰਦੇ ਜੀ ਈਡੀ ਤਾਂ ਕੇਂਦਰ ਸਰਕਾਰ ਦਾ ਤੋਤਾ ਹੈ। ਸੋ ਆਪ ਜਿਹੜੀ ਇਨਵੈਸਟੀਗੇਸ਼ਨ ਭਗਵੰਤ ਮਾਨ ਨਹੀਂ ਕਰ ਸਕੇ, ਜਿਹੜੇ ਕੇਸ 'ਚ ਚਲਾਨ ਭਗਵੰਤ ਮਾਨ ਦੀ ਪੁਲਿਸ ਨਹੀਂ ਪੇਸ਼ ਕਰ ਸਕੀ, ਜਿਹੜੀ ਆਪ ਦੀ ਪੁਲਿਸ ਹੈ ਜਿਹਦੇ ਬਾਰੇ ਭਗਵੰਤ ਮਾਨ ਅਖਬਾਰਾਂ ਨੂੰ ਇੰਟਰਵਿਊ ਦੇਣ ਲੱਗੇ ਕਹਿੰਦੇ ਨੇ ਕਿ ਜੀ ਮੈਂ ਕੇਸ ਫਾਈਲ ਮੰਗਾ ਲਈ, ਹੁਣ ਮੈਂ ਇਨਵੈਸਟੀਗੇਸ਼ਨ ਰੀਰਾਈਟ ਕਰ ਰਿਹਾ, ਤੇ ਉਸ ਕੇਸ 'ਚ ਹੁਣ ਸਰਕਾਰ ਹੱਥ ਖੜੇ ਕਰਕੇ ਭੱਜ ਗਈ ਹੈ। ਤੇ ਇਹ ਇੱਕ ਨਵੀਂ ਚੀਜ਼ ਪਲਾਂਟ ਕਰਕੇ ਕਿ ਜੀ ਹੁਣ ਈਡੀ ਨੂੰ ਅਸੀਂ ਭੇਜ ਰਹੇ ਹਾਂ, ਤਾਂ ਸਪਸ਼ਟ ਹੈ ਕਿ ਹੁਣ ਪੰਜਾਬ ਸਰਕਾਰ ਕੋਲੇ ਇਸ ਕੇਸ 'ਚ ਕੁਝ ਨਹੀਂ, ਪੰਜਾਬ ਸਰਕਾਰ ਨੇ ਹਾਰ ਮੰਨ ਲਈ ਹੈ, ਹੁਣ ਇਹ ਆਪਣੇ ਗਲੋਂ ਲਾਹ ਕੇ ਹੁਣ ਈਡੀ ਨੂੰ ਦੇਣਾ ਚਾਹੁੰਦੇ।
ਅਰਸ਼ਦੀਪ ਜੀ, ਤੁਸੀਂ ਸਾਡੇ ਨਾਲ ਜੁੜੇ ਹੋ, ਸਾਡੇ ਨਾਲ ਨੀਲ ਗਰਗ ਜੁੜੇ ਨੇ ਆਮ ਆਦਮੀ ਪਾਰਟੀ ਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਈਡੀ ਦੀ ਐਂਟਰੀ ਇਸ ਪੂਰੇ ਕੇਸ 'ਚ ਹੋਈ ਹੈ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਾਰ ਮੰਨ ਚੁੱਕੀ ਹੈ, ਇੰਨਾ ਟਾਈਮ ਹੋ ਚੁੱਕਿਆ ਹੈ ਇਸ ਪੂਰੇ ਕੇਸ 'ਚ, ਹੁਣ ਤੱਕ ਚਲਾਨ ਕਿਉਂ ਨਹੀਂ ਪੇਸ਼ ਕੀਤੇ ਗਏ?
ਜੀ ਮੈਡਮ।
ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਵੀ ਸਬੂਤ, ਕੋਈ ਵੀ ਗਵਾਹ ਨਹੀਂ ਹੈ।
ਪਹਿਲੀ ਗੱਲ ਤੇ ਇਹ ਹੈਗੀ ਹੈ ਮੈਡਮ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਉਹ ਨਸ਼ਿਆਂ ਦੀ ਅਲਾਮਤ ਜਿਸ ਨੇ ਸਾਡੀ ਪੂਰੀ ਦੀ ਪੂਰੀ ਪੀੜ੍ਹੀ ਬਰਬਾਦ ਕਰਕੇ ਰੱਖਤੀ, ਪੰਜਾਬ ਨੂੰ ਬਰਬਾਦ ਕਰਕੇ ਰੱਖਤਾ, ਇਸ ਨੂੰ ਜੜੋਂ ਪੁੱਟਣਾ ਹੈਗਾ ਔਰ ਇਹਦਾ ਦੋਸ਼ੀ ਭਾਵੇਂ ਕੋਈ ਵੀ ਹੋਵੇ, ਉਹਦਾ ਸੰਬੰਧ ਕਿਸੇ ਨਾਲ ਵੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਪੁੱਛਣਾ ਚਾਹੁੰਦਾ, ਮੈਂ ਕਲੇਰ ਸਾਹਿਬ ਨੂੰ ਸੁਣ ਰਿਹਾ ਸੀ, ਮੇਰੇ ਛੋਟੇ ਭਰਾ ਨੇ, ਕਿ ਕੋਈ ਸਬੂਤ ਨਹੀਂ ਹੈਗਾ। ਫਿਰ ਭਾਈ ਤੁਸੀਂ ਜਿਹੜੇ 5-6 ਮਹੀਨੇ ਜੇਲ੍ਹ 'ਚ ਰਹੇ ਮਜੀਠੀਆ ਸਾਹਿਬ, ਉਹ ਕਿਸ ਕੇਸ 'ਚ ਰਹਿ ਕੇ ਆਏ? ਆਮ ਆਦਮੀ ਪਾਰਟੀ ਨੇ ਜਿਹੜੀ ਸਿੱਟ ਬਣਾਈ ਹੈ IPS Bhullar ਸਾਹਿਬ ਦੀ ਅਗਵਾਈ ਦੇ ਵਿੱਚ, ਉਹ ਪ੍ਰੋਪਰ ਕੰਮ ਕਰ ਰਹੀ ਹੈ, ਹਰ ਸਬੂਤ ਜਟਾ ਰਹੀ ਹੈ, ਹਰ ਚੀਜ਼ ਦੀ ਘੋਖ ਕਰ ਰਹੀ ਹੈ। ਨੈਚੁਰਲੀ ਜਿਹੜੀ ਸਾਡੇ ਦੌਰ ਦੇ ਵਿੱਚ ਕੋਈ ਰਾਜਨੀਤਿਕ ਦਖਲਅੰਦਾਜ਼ੀ ਨਹੀਂ ਹੁੰਦੀ, ਉਹ ਇੰਡੀਪੈਂਡੈਂਟ ਤੌਰ ਤੇ ਕੰਮ ਕਰ ਰਹੇ। ਜਦੋਂ ਉਹਨਾਂ ਦੀ ਘੋਖ ਪੜਤਾਲ ਪੂਰੀ ਹੋ ਜਾਏਗੀ, ਬਿਲਕੁਲ ਜਿਹੜਾ ਚਲਾਨ ਵੀ ਪੇਸ਼ ਹੋਏਗਾ। ਔਰ ਰਹੀ ਗੱਲ ਈਡੀ ਦੀ, ਸਾਰੇ ਜਾਣਦੇ ਆ ਮੋਦੀ ਸਾਹਿਬ ਨਾਲ, ਅਮਿਤ ਸ਼ਾਹ ਜੀ ਨਾਲ ਸਾਂਝ ਭਿਆਲੀ ਕਿਹਨਾਂ ਦੀ ਹੈ। ਉਹ ਪਹਿਲਾਂ ਵੀ ਸੀ ਤੇ ਉਹ ਅੱਜ ਵੀ ਹੈਗੀ ਹੈ। ਸ਼ਾਇਦ ਅਕਾਲੀ ਦਲ ਨੂੰ ਇਹ ਲੱਗਦਾ ਹੈਗਾ ਕਿ ਜੇ ਈਡੀ ਦੀ ਇਹਦੇ ਵਿੱਚ ਐਂਟਰੀ ਹੋ ਜਾਂਦੀ ਹੈ, ਸ਼ਾਇਦ ਉੱਥੋਂ ਸਾਨੂੰ ਜਿਹੜੀ ਹੈ ਉਹ ਕਲੀਨ ਚਿੱਟ ਮਿਲ ਜੇ, ਸਾਨੂੰ ਉਸ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈਗੀ ਹੈ। ਅਸੀਂ ਕਿਉਂ ਜਾਨੀ ਕਿ ਈਡੀ ਨੂੰ ਉੱਥੇ ਇਨਵੋਲਵ ਕਰਾਂਗੇ? ਔਰ ਸਾਡੀ ਕੀ ਰਾਜਨੀਤਿਕ ਵੈਂਡੇਟਾ ਹੋ ਸਕਦਾ? ਰਾਜਨੀਤਿਕ ਵੈਂਡੇਟਾ ਫਿਰ ਮਜੀਠੀਆ ਨਾਲ ਹੀ ਕਿਉਂ ਹੋਏਗਾ? ਜੋ ਮੇਰੀ ਜਾਣੀ ਕਿ ਉਹਦੇ ਗੱਲ ਕਰ ਰਿਹਾ ਵਾਂ। ਸੋ ਕਹਿਣ ਦਾ ਮਤਲਬ ਹੈਗਾ, ਜੇਕਰ ਮਜੀਠੀਆ ਸਾਹਿਬ ਨੇ ਕੋਈ ਕਸੂਰ ਨਹੀਂ ਹੈਗਾ ਉਹਨਾਂ ਦਾ, ਉਹਨਾਂ ਦੀ ਇਨਵੋਲਵਮੈਂਟ ਨਹੀਂ ਹੈਗੀ, ਤਾਂ ਉਹਨਾਂ ਨੂੰ ਇੰਨੀ ਹਾਏ ਤੋਬਾ ਮਚਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਕਦੇ ਵੀ ਕਿਸੇ ਕਸੂਰਵਾਰ ਨੂੰ ਜਿਹੜਾ ਉਹ ਬਖਸ਼ਦੀ ਨਹੀਂ ਤੇ ਬੇਕਸੂਰ ਨੂੰ ਜਿਹੜਾ ਹੈਗਾ ਆਂਚ ਨਹੀਂ ਆਉਣ ਦਿੰਦੀ।
ਕਲੇਰ ਜੀ, ਨੀਲ ਗਰਗ ਜੀ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਐਸਆਈਟੀ ਹੈ ਉਹ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ, ਪੰਜਾਬ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਹੈ, ਜਾਂਚ ਪੂਰੀ ਹੋ ਜਾਏਗੀ ਤੇ ਚਲਾਨ ਵੀ ਜਲਦੀ ਪੇਸ਼ ਕੀਤਾ ਜਾਏਗਾ।
ਮੈਂ ਨੀਲ ਗਰਗ ਸਾਹਿਬ ਦੀ ਇੱਕ ਗੱਲ ਤੇ ਬੜਾ ਹੈਰਾਨ ਆ। ਇਹ ਕਹਿੰਦੇ ਜੀ ਜੇ ਕੋਈ ਕਸੂਰ ਨਹੀਂ ਹੈ, ਜੇ ਕੋਈ ਸਬੂਤ ਨਹੀਂ, ਫਿਰ 6 ਮਹੀਨੇ ਜੇਲ੍ਹ 'ਚ ਕਿਉਂ ਲਾ ਲਏ? ਉਹ ਤਾਂ ਠੀਕ ਹੈ, ਤੁਸੀਂ ਸੈਕਸ਼ਨ 27 ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਕਰਤਾ ਜਿੱਥੇ ਐਂਟੀਸਪੇਟਰੀ ਬੇਲ ਦਾ ਪ੍ਰੋਵੀਜ਼ਨ ਨਹੀਂ ਹੈ ਤੇ ਜੇਲ੍ਹ ਜਾਣਾ ਪੈ ਗਿਆ। ਪਰ ਜੇ ਇਹੀ ਪੈਮਾਨੇ ਨੇ ਕਿਸੇ ਚੀਜ਼ ਨੂੰ ਨਾਪਣ ਦੇ, ਸਿਸੋਦੀਆ ਸਾਹਿਬ ਤਾਂ ਫਿਰ 2 ਸਾਲ ਲਾਏ, ਇਹਦਾ ਮਤਲਬ ਕਸੂਰਵਾਰ ਮੰਨ ਲਿਆ ਆਮ ਆਦਮੀ ਪਾਰਟੀ ਨੇ। arvindkejriwal ਅੱਜ ਵੀ ਜੇਲ੍ਹ 'ਚ ਬੈਠੇ, ਜ਼ਮਾਨਤ ਨਹੀਂ ਹੋ ਰਹੀ, ਇਹਦਾ ਮਤਲਬ ਕਸੂਰਵਾਰ ਮੰਨ ਲਿਆ ਆਮ ਆਦਮੀ ਪਾਰਟੀ ਨੇ। ਸੋ ਇਹ ਗੱਲਾਂ ਨਹੀਂ ਹੁੰਦੀਆਂ। ਦੂਸਰੀ ਗੱਲ ਮੈਂ ਫਿਰ ਦੁਬਾਰਾ ਪੁੱਛਣੀ ਚਾਹੁੰਦਾ ਕਿ 2.5 ਸਾਲ ਤੋਂ ਤੁਹਾਡੀ ਸਰਕਾਰ ਹੈ ਸੂਬੇ 'ਚ, ਐਨਡੀਪੀਐਸ ਕੇਸ 'ਚ ਜਿੱਥੇ ਤੁਸੀਂ ਜਿਹੜੇ ਮੁੱਦੇ ਤੇ ਤੁਸੀਂ ਇਲੈਕਸ਼ਨ ਲੜੇ, ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਲੰਬੇ ਪੈ ਕੇ ਮਾਫੀ ਮੰਗੀ, ਪਰ ਤੁਸੀਂ ਸਾਰੀ ਇਲੈਕਸ਼ਨ ਹੀ ਇਸ ਡਰੱਗਸ ਦੇ ਉੱਤੇ ਲੜੇ ਤੇ 2.5 ਸਾਲ 'ਚ ਅਗਰ ਤੁਹਾਡੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਚਲਾਨ ਨਹੀਂ ਪੇਸ਼ ਕਰ ਸਕੇ, ਤਾਂ ਇੱਥੋਂ ਤਾਂ ਇੱਕ ਗੱਲ ਸਪਸ਼ਟ ਹੈ ਕਿ ਤੁਹਾਡੇ ਕੋਲ ਕੋਈ ਸਬੂਤ ਨਹੀਂ। ਤੁਸੀਂ ਸੁਪਰੀਮ ਕੋਰਟ ਜਾ ਕੇ ਪਟੀਸ਼ਨ ਪਾਈ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਕੈਂਸਲ ਕਰਾਉਣ ਦੀ, ਸੁਪਰੀਮ ਕੋਰਟ ਤੋਂ ਵੀ ਤੁਹਾਨੂੰ ਝਾੜ ਪਈ, ਉੱਥੇ ਤੁਸੀਂ ਲਗਾਤਾਰ ਤਰੀਕ ਤੇ ਤਰੀਕ ਲੈ ਰਹੇ ਹੋ। ਸੋ ਨੀਲ ਗਰਗ ਸਾਹਿਬ, ਅੱਜ ਇਹ ਗੱਲ ਬੜੀ ਸਪਸ਼ਟ ਹੈ ਕਿ ਤੁਹਾਡੀ ਸਰਕਾਰ ਫੇਲ ਹੋ ਚੁੱਕੀ ਹੈ। ਇਹ ਜਿਹੜੇ ਤੁਸੀਂ ਇਲਜ਼ਾਮ ਲਾਏ ਸੀ, ਦੇਖੋ ਮੈਂ ਕੇਜਰੀਵਾਲ ਸਾਹਿਬ ਨੂੰ ਬਹੁਤ ਸਿਆਣਾ ਮੰਨਦਾ, ਉਹਨਾਂ ਨੇ ਸਿਆਣਪ ਤਹਿਤ ਹੀ ਮਾਫੀ ਮੰਗ ਲਈ, ਉਹਨਾਂ ਨੂੰ ਪਤਾ ਸੀ ਕਿ ਇਹ ਝੂਠੇ ਇਲਜ਼ਾਮ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਸਮੇਂ ਅਸਤੀਫਾ ਵੀ ਦਿੱਤਾ ਸੀ। ਜਦੋਂ ਕੇਜਰੀਵਾਲ ਨੇ ਮਾਫੀ ਮੰਗੀ, ਮੁੱਖ ਮੰਤਰੀ ਭਗਵੰਤ ਮਾਨ ਨੇ ਅਸਤੀਫਾ ਦਿੱਤਾ, ਪਰ ਕੇਜਰੀਵਾਲ ਨੇ ਮਾਫੀ ਵਾਪਸ ਨਹੀਂ ਲਈ, ਮੁੱਖ ਮੰਤਰੀ ਭਗਵੰਤ ਮਾਨ ਨੇ ਅਸਤੀਫਾ ਜ਼ਰੂਰ ਵਾਪਸ ਲੈ ਲਿਆ ਸੀ ਆਪਣਾ, ਤੇ ਅੱਜ ਮੁੱਖ ਮੰਤਰੀ ਬਣੇ ਬੈਠੇ ਨੇ। ਸੋ ਬੜਾ ਸਪਸ਼ਟ ਹੋ ਗਿਆ ਕਿ 3 ਸਾਲ ਮੁੱਖ ਮੰਤਰੀ ਜੇ ਚਲਾਨ ਹੀ ਨਹੀਂ ਪੇਸ਼ ਕਰ ਸਕੇ ਤੇ ਇਹਨਾਂ ਦੇ ਹੱਥ ਵੱਸ ਕੁਝ ਨਹੀਂ। ਹੁਣ ਈਡੀ ਨੂੰ ਇਹ ਭੇਜ ਕੇ ਆਪਣੇ ਗਲੋਂ ਗੱਲ ਲਾਹ ਕੇ ਇਹ ਜਿਹੜੀਆਂ ਅੱਜ ਗੱਲਾਂ ਕਰਦੇ ਜੀ ਈਡੀ ਨੇ ਕਲੀਨ ਚਿੱਟ ਦੇ ਦੇਣੀ ਹੈ, ਨਾ ਸਾਡੀ ਈਡੀ ਨਾ ਪੰਜਾਬ ਸਰਕਾਰ, ਸਾਡਾ ਪ੍ਰਮਾਤਮਾ, ਔਰ ਪ੍ਰਮਾਤਮਾ ਦੇ ਘਰ 'ਚ ਦੇਰ ਹੈ ਹਨੇਰ ਨਹੀਂ। ਇਹ ਜਿਹੜੇ ਝੂਠੇ ਇਲਜ਼ਾਮ ਲਾਉਣ ਵਾਲੇ ਲੋਕ ਹੈ, ਇਹ ਜਿਹੜੇ ਝੂਠੀ ਸਿਆਸਤ ਕਰਨ ਵਾਲੇ ਲੋਕ ਹੈ, ਇਹਨਾਂ ਦੇ ਚਿਹਰੇ ਪ੍ਰਮਾਤਮਾ ਨੇ ਨੰਗੇ ਕਰਨੇ ਨੇ ਔਰ ਨੰਗੇ ਹੁੰਦੇ ਜਾ ਰਹੇ।
ਨੀਲ ਗਰਗ ਜੀ, ਕਲੇਰ ਜੀ ਦਾ ਕਹਿਣਾ ਹੈ ਕਿ ਜੇ ਕੋਈ ਮੁਲਜ਼ਮ ਹੈ, ਕਿਸ ਨੂੰ ਜੇਲ੍ਹ 'ਚ ਪਾਇਆ ਗਿਆ ਹੈ, ਤੇ ਇਹਦਾ ਮਤਲਬ ਆ ਨਹੀਂ ਹੈ ਕਿ ਉਹ ਜੋ ਤਮਾਮ ਇਲਜ਼ਾਮ ਲਗਾਏ ਗਏ ਨੇ ਉਹ ਪ੍ਰੂਵ ਹੋ ਚੁੱਕੇ ਨੇ।
ਦੇਖੋ, ਪਹਿਲਾਂ ਤਾਂ ਮੈਂ ਸਪਸ਼ਟ ਕਰ ਦੇਣਾ, ਨੇ ਮੁਆਫੀ ਦੀ ਗੱਲ ਕੀਤੀ ਆ, ਉਹ ਕਲੇਰ ਸਾਹਿਬ ਵੀ ਦਿਲੋਂ ਜਾਣਦੇ ਆ ਚੰਗੀ ਤਰ੍ਹਾਂ ਕਿ ਜਿਹੜੀ ਉਹ ਮਾਫੀ ਮੰਗੀ ਗਈ ਉਹ ਕਿਉਂ ਮੰਗੀ ਗਈ, ਕਿਉਂਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਪੰਜਾਬ ਦੇ ਵਿੱਚ ਹੈਗੀ ਸੀ। ਜੇਕਰ ਅਸੀਂ ਨਸ਼ਿਆਂ ਦੇ ਉੱਤੇ ਮਾਫੀ ਮੰਗੀ ਹੁੰਦੀ, ਸੰਜੇ ਸਿੰਘ ਜੀ ਦਾ ਸੇਮ ਕੇਸ ਅੱਜ ਵੀ ਹੈਗਾ, ਉਹ ਲਗਾਤਾਰ ਇਸ ਚੀਜ਼ ਨੂੰ ਫਾਈਟ ਕਰਦੇ ਨੇ। ਇਸ ਚੀਜ਼ ਨੂੰ ਤੁਸੀਂ ਲੋਕਾਂ ਨੂੰ ਜਿਹੜਾ ਹੈਗਾ ਉਹ ਗੁੰਮਰਾਹ ਜਿਹੜਾ ਉਹ ਨਾ ਕਰੋ। ਔਰ ਜਿੱਥੋਂ ਤੱਕ ਰਹੀ ਮੈਂ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਸਾਡੀ ਯਾਨੀ ਕਿ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਲੋਕਾਂ ਦੇ ਨਾਲ ਲਗਾਤਾਰ ਜਿਹੜੀ ਹੈ ਉਹ ਕਮਿਟਮੈਂਟ ਹੈਗੀ ਹੈ। ਅਸੀਂ ਕਿਸੇ ਤਰ੍ਹਾਂ ਦੀ ਰਾਜਨੀਤਿਕ ਦਖਲ ਅੰਦਾਜ਼ੀ ਨਹੀਂ ਕਰਦੇ। ਜਦੋਂ ਜਿਹੜੀ ਹੈ ਇਨਵੈਸਟੀਗੇਸ਼ਨ ਪੂਰੀ ਹੋਏਗੀ, ਬਿਲਕੁਲ ਚਲਾਨ ਵੀ ਪੇਸ਼ ਹੋਏਗਾ। ਜੇਕਰ ਮਜੀਠੀਆ ਸਾਹਿਬ ਦੀ ਕਿਤੇ ਇਨਵੋਲਵਮੈਂਟ ਨਹੀਂ ਹੁੰਦੀ ਤਾਂ ਨੈਚੁਰਲੀ ਹੈ ਯਾਨੀ ਕਿ ਉਹ ਉਹਨਾਂ ਤੇ ਯਾਨੀ ਕਿ ਦੋਸ਼ ਤੈਅ ਨਹੀਂ ਹੁੰਦੇ, ਤੇ ਜੇਕਰ ਉਹਨਾਂ ਦੀ ਕਿਤੇ ਇਨਵੋਲਵਮੈਂਟ ਹੈਗੀ ਹੈ ਤਾਂ ਨੈਚੁਰਲੀ ਹੈ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਉਹ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਏਗੀ। ਔਰ ਇਹ ਮਤਲਬ ਕਿਸੇ ਤੋਂ ਛੁਪਿਆ ਨਹੀਂ ਹੈਗਾ ਕਿ ਅਕਾਲੀ ਦਲ ਦਾ ਜਿਹੜਾ ਹੈਗਾ ਕਿਸ ਤਰੀਕੇ ਨਾਲ ਅਕਾਲੀ ਦਲ ਯਾਨੀ ਕਿ ਇਸ ਤਰੀਕੇ ਨਾਲ ਬਚ ਨਹੀਂ ਸਕਦਾ, ਕਿਉਂਕਿ ਮੋਦੀ ਸਾਹਿਬ ਦੇ ਨਾਲ ਔਰ ਅਮਿਤ ਸ਼ਾਹ ਜੀ ਦੇ ਨਾਲ ਇਹਨਾਂ ਦੀ ਅੱਜ ਵੀ ਸਾਂਝ ਭਿਆਲੀ ਹੈਗੀ ਹੈ। ਇਹਨਾਂ ਨੂੰ ਸਿਰਫ ਇਹੀ ਲੱਗਦਾ ਇੱਕ ਬੰਨੇ ਪੰਜਾਬ 'ਚ ਇਹ ਰੌਲਾ ਪਾ ਦਿਓ ਕਿ ਸਾਡੇ ਨਾਲ ਰਾਜਨੀਤਿਕ ਧੱਕਾ ਹੋ ਗਿਆ, ਔਰ ਦੂਸਰੇ ਬੰਨੇ ਤੁਸੀਂ ਯਾਨੀ ਕਿ ਈਡੀ ਦੀ ਐਂਟਰੀ ਕਰਵਾ ਕੇ ਜਿਹੜਾ ਹੈ ਇਹ ਚੋਂ ਸਾਫ਼ ਨਿਕਲ ਜਾਓ, ਇਹ ਹੋਣ ਵਾਲਾ ਨਹੀਂ ਹੈ। ਔਰ ਅਕਾਲੀ ਦਲ ਹਮੇਸ਼ਾ ਬੜੀ ਯਾਨੀ ਕਿ ਭਾਵੁਕ ਅਪੀਲਾਂ ਲੋਕਾਂ ਨੂੰ ਕਰਦਾ ਰਿਹਾ ਕਿ ਪਰਮਾਤਮਾ ਜੇਕਰ ਕੋਈ ਕਸੂਰਵਾਰ ਹੈ ਉਹਦਾ ਕੱਖ ਨਾ ਰਹੇ। ਔਰ ਮੈਨੂੰ ਲੱਗਦਾ ਪਰਮਾਤਮਾ ਜਦੋਂ ਕੋਈ ਬੰਦਾ ਦਿਲੋਂ ਅਰਦਾਸ ਕਰਦਾ ਹੈ ਵੀ ਜਿਹੜਾ ਕਸੂਰਵਾਰ ਹੈ ਉਹਦਾ ਕੱਖ ਨਾ ਰਹੇ, ਪਰਮਾਤਮਾ ਨੇ ਸੁਣ ਲਈ।
ਕਲੇਰ ਜੀ, ਨੀਲ ਗਰਗ ਜੀ ਦਾ ਕਹਿਣਾ ਕਿ ਹੁਣੇ ਵੀ ਤੁਹਾਡੀ ਸਾਂਝ ਹੈ ਪੀਐਮ ਮੋਦੀ ਦੇ ਨਾਲ, ਅਮਿਤ ਸ਼ਾਹ ਦੇ ਨਾਲ, ਤੇ ਰੌਲਾ ਪਾਇਆ ਜਾ ਰਿਹਾ ਕਿ ਪੋਲੀਟੀਕਲ ਵੈਂਡੇਟਾ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਫਿਰ ਅੱਜ ਪੰਜਾਬ 'ਚ ਸਰਕਾਰ ਇਹਨਾਂ ਦੀ ਹੈ, ਇਹ ਆਪ ਚਲਾਨ ਨਾ ਪੇਸ਼ ਕਰਕੇ ਸਾਂਝ ਸਾਡੀ ਦੱਸਦੇ ਨੇ, ਤੇ ਈਡੀ ਨੂੰ ਇਨਵੈਸਟੀਗੇਸ਼ਨ ਮੁੱਖ ਮੰਤਰੀ ਭਗਵੰਤ ਮਾਨ ਦਾ ਦਫ਼ਤਰ ਭੇਜ ਰਿਹਾ, ਤਾਂ ਫਿਰ ਸਾਂਝ ਮੁੱਖ ਮੰਤਰੀ ਦੀ ਹੋਈ, ਸਾਡੀ ਤਾਂ ਨਹੀਂ ਹੋਈ। ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਸਰਕਾਰ ਚੋਂ ਬਾਹਰ ਹੋਏ ਅੱਜ 7.5 ਸਾਲ ਤੋਂ 8 ਸਾਲ ਦਾ ਸਮਾਂ ਹੋ ਗਿਆ, ਪਰ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਹਾਈ ਕੋਰਟ ਦੇ ਵਿੱਚ ਬੁਲਾ ਕੇ ਝਾੜ ਪਾਈ, ਗੌਰਵ ਯਾਦਵ ਸਾਹਿਬ ਤੋਂ ਮਾਫੀ ਮੰਗਾਈ, ਤੇ ਪਹਿਲੀ ਵਾਰੀ ਹੋਇਆ ਕਿ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਏਦਾਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਤੇ ਫਿਰ ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ, ਸਵਾਲ ਤਾਂ ਇਹਨਾਂ ਦੇ ਉੱਤੇ ਖੜੇ ਹੋ ਰਹੇ ਨੇ। ਗੈਂਗਸਟਰ ਤਾਂ ਇਹਨਾਂ ਦੀ ਸਰਕਾਰ 'ਚ ਜੇਲ੍ਹ 'ਚੋਂ ਇੰਟਰਵਿਊ ਕਰਦੇ ਨੇ ਔਰ ਪਹਿਲਾਂ ਹਾਈ ਕੋਰਟ ਨੂੰ ਝੂਠ ਬੋਲਦੇ ਨੇ, ਫਿਰ ਹਾਈ ਕੋਰਟ ਐਸਆਈਟੀ ਬਣਾਉਂਦੀ ਹੈ, ਉਹਦੇ 'ਚ ਸਪਸ਼ਟ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਦੀ ਨੱਕ ਨੀਚੇ ਜਿਹੜਾ ਥਾਣਾ ਖਰੜ ਸੀਆਈਏ ਉੱਥੇ ਇੰਟਰਵਿਊ ਹੋਈ ਹੈ। ਸੋ ਇਹ ਸਰਕਾਰ ਲਗਾਤਾਰ ਝੂਠ ਬੋਲ ਰਹੀ ਹੈ। ਮੈਂ ਫੇਰ ਚੈਲੰਜ ਕਰਦਾ, ਕਿ ਜੇ ਇਹ ਕੇਸ 'ਚ ਇਹਨਾਂ ਕੋਲੇ ਕੋਈ ਸਬੂਤ ਸੀ ਤਾਂ ਚਲਾਨ ਪੇਸ਼ ਕਰਦੇ। ਇਹ ਹੁਣ ਪਤਲੀ ਗਲੀ ਚੋਂ ਨਿਕਲ ਰਹੇ ਨੇ। ਇਹ ਇਸ ਕੇਸ ਨੂੰ ਖੁਦ ਈਡੀ ਨੂੰ ਸੰਭਾਲ ਰਹੇ ਨੇ ਕਿਉਂਕਿ ਇਹਨਾਂ ਤੋਂ ਕੁਝ ਨਹੀਂ ਹੋਇਆ। ਹੁਣ ਇਹਨਾਂ ਨੇ ਪੋਲੀਟੀਕਲ ਤੌਰ ਤੇ ਨੰਗੇ ਹੋਣਾ ਸੀ, ਇਸ ਲਈ ਚਾਹੁੰਦੇ ਨੇ ਕਿ ਸਾਡੇ ਗਲੋਂ ਗੱਲ ਉਤਰੇ, ਹੁਣ ਅਸੀਂ ਦੂਜੀ ਏਜੰਸੀ ਦੇ ਗਲ ਪਾ ਦਈਏ।
ਕਲੇਰ ਜੀ, ਕੱਲ ਬਿਕਰਮ ਸਿੰਘ ਮਜੀਠੀਆ ਨੇ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਆਪਣਾ ਬਿਆਨ ਦਿੱਤਾ ਸੀ। ਅਸੀਂ ਮੁੜ ਤੋਂ ਚਰਚਾ ਕਰਾਂਗੇ, ਪਹਿਲਾਂ ਸੁਣਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀ ਕੁਝ ਕਿਹਾ ਗਿਆ ਸੀ।
ਕਿ ਭਗਵੰਤ ਮਾਨ ਦੀ ਬੁਖਲਾਹਟ ਅੱਜ ਫੇਰ ਨਜ਼ਰ ਆਈ। ਮਾਨ ਸਾਹਿਬ, ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ। ਇਸ ਕਿਸਮ ਨਾਲ ਤੁਸੀਂ ਬੌਂਦਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਆ। ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ, ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਵਾਂਗੂ ਆ ਕੇ ਮਿਲਦਾ ਨਹੀਂ, ਤੁਹਾਨੂੰ ਆੜੇ ਹੱਥੀਂ ਲੈਂਦਾ, ਤੁਹਾਡੀ ਸਰਕਾਰ ਨੂੰ, ਤੁਹਾਡੇ ਵਜ਼ੀਰਾਂ ਦੀ ਕਾਰਗੁਜ਼ਾਰੀ ਨੂੰ, ਜੋ ਲੁੱਟ ਖਸੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ? ਅੱਜ ਉਹ ਬੁਖਲਾਹਟ ਫੇਰ ਵੇਖੀ। ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬੁਖਲਾਹਟ ਇਹੋ ਜਿਹੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ, ਹੁਣ ਮਜੀਠੀਏ ਨੂੰ ਫਸਾਉਣਾ ਕਿਵੇਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜਿਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨੀਆਂ ਇੰਨੀਆਂ ਗਾਲਾਂ ਕੱਢਦੀ ਆ, ਕੋਸਦੀ ਆ, arvindkejriwal ਦੇ ਕੇਸ 'ਚ, ਮਨੀਸ਼ ਸਿਸੋਦੀਆ ਦੇ ਕੇਸ 'ਚ, ਸੰਜੇ ਸਿੰਘ ਦੇ ਕੇਸ 'ਚ, ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ 'ਚ, ਅੱਜ ਉਸ ਈਡੀ ਨੂੰ ਮੇਰਾ ਕੇਸ ਭੇਜਦਾ। ਸੋ ਦੋਹਰੇ ਮਾਪਦੰਡ ਵੇਖੋ। ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ, ਕੇਸ ਭੇਜ ਤਾਂ ਦਿੱਤਾ, ਮੈਨੂੰ ਕੋਈ ਇਸ ਗੱਲ ਦੀ ਦੁੱਖ ਦਰਦ ਨਹੀਂ, ਕਿਉਂਕਿ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ। ਮਗਰ ਇਸ ਤਰ੍ਹਾਂ ਨਾਲ ਭਗਵੰਤ ਮਾਨ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ, ਤੁਹਾਡੇ ਹੱਥ ਖੜੇ ਆ। ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਹਾਂ ਕਿ ਵੇਖੋ, 11 ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ। ਮਜੀਠੀਏ ਤੇ ਆਰੋਪ ਲਾਤਾ ਕਿ ਡਰੱਗ ਵੇਚਦਾ। ਉਹ ਗੱਲ ਤਾਂ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀਵਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪਦੀ ਪ੍ਰਧਾਨਗੀ ਤੋਂ, ਤੁਸੀਂ ਅਸਤੀਫਾ ਵਾਪਸ ਲੈ ਲਿਆ, ਅੱਜ ਤੁਸੀਂ ਮੁੱਖ ਮੰਤਰੀ। ਇੱਕ ਸਿੱਟ ਨਹੀਂ, ਪੰਜ ਪੰਜ ਸਿੱਟਾਂ ਤੁਸੀਂ ਬਦਲ ਲਈਆਂ, ਆਲਾ ਆਲਾ ਅਫਸਰ ਲਾ ਕੇ ਵੇਖ ਲਿਆ, ਕੱਖ ਨਹੀਂ ਲੱਭਿਆ। ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ, 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ, ਚਲਾਨ ਤੁਸੀਂ ਨਹੀਂ ਪੇਸ਼ ਕਰ ਪਾ ਰਹੇ, 4-5 ਸਿੱਟਾਂ ਬਦਲ ਲੀਆਂ, ਅੱਜ ਅਖੀਰ 'ਚ ਤੁਸੀਂ ਆਪਦੇ ਹੱਥ ਖੜੇ ਕਰਕੇ ਕੇਸ ਹੀ ਈਡੀ ਨੂੰ ਭੇਜਤਾ।
ਤੇ ਸਾਡੇ ਨਾਲ ਜੋ ਅਰਸ਼ਦੀਪ ਕਲੇਰ ਤੇ ਨੀਲ ਗਰਗ ਲਗਾਤਾਰ ਜੁੜੇ ਹੋਏ ਨੇ। ਮੈਂ ਨੀਲ ਗਰਗ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਬਿਕਰਮ ਸਿੰਘ ਮਜੀਠੀਆ ਦਾ ਬਿਆਨ ਤੁਸੀਂ ਸੁਣਿਆ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਬੌਖਲਾਹਟ ਕਿਤੇ ਨਾ ਕਿਤੇ ਸਾਹਮਣੇ ਆਈ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਫਸਾਇਆ ਕਿਵੇਂ ਜਾਏ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਵੀ ਗਵਾਹ, ਕੋਈ ਵੀ ਸਬੂਤ ਪੇਸ਼ ਨਹੀਂ ਕੀਤੇ ਜਾ ਸਕੇ।
ਔਰ ਦੇਖੋ ਮੈਡਮ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ ਪੰਜਾਬ ਇੰਪੋਰਟੈਂਟ ਹੈ, ਬਿਕਰਮ ਸਿੰਘ ਮਜੀਠੀਆ ਜੀ ਇੰਪੋਰਟੈਂਟ ਨਹੀਂ ਨੇ। ਸਾਡੇ ਲਈ ਇੰਪੋਰਟੈਂਟ ਇਹ ਹੈਗਾ ਕਿ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਨੇ, ਜਿਹੜੇ ਦੋਸ਼ੀ ਨੇ, ਭਾਵੇਂ ਉਹ ਕੋਈ ਵੀ ਹੈਗਾ, ਉਹਨਾਂ ਨੂੰ ਇਰੈਡੀਕੇਟ ਕਰਨਾ, ਪੰਜਾਬ ਨੂੰ ਇੱਕ ਹੱਸਦਾ ਵਸਦਾ ਪੰਜਾਬ ਬਣਾਉਣਾ, ਜਿਹੜੀ ਸਾਡੀ ਜਵਾਨੀ ਨੂੰ ਇਹ ਨਸ਼ਾ ਖਾ ਗਿਆ ਉਸ ਤੋਂ ਛੁਟਕਾਰਾ ਦਿਵਾਉਣਾ। ਮੈਂ ਮਜੀਠੀਆ ਸਾਹਿਬ ਨੂੰ ਸੁਣ ਰਿਹਾ ਸੀ, ਮਜੀਠੀਆ ਸਾਹਿਬ ਕਹਿੰਦੇ ਕਿ ਈਡੀ ਦੇ ਉੱਤੇ ਰੌਲਾ ਪਾਉਂਦੇ ਆ। ਅਸੀਂ ਰੌਲਾ ਇਸ ਚੀਜ਼ ਦਾ ਪਾਉਣੇ ਆ ਕਿ ਪਿਛਲੇ 2 ਸਾਲਾਂ ਦੇ ਵਿੱਚ 500 ਤੋਂ ਵੱਧ ਜਾਣੀ ਕਿ ਤੁਸੀਂ ਰੇਡਾਂ ਕੀਤੀਆਂ, ਤੁਸੀਂ ਉੱਥੇ ਜਾਣੀ ਕਿ ਇਨਵੈਸਟੀਗੇਸ਼ਨ ਕੀਤੀ, ਤੁਸੀਂ ਕਹਿੰਦੇ ਹੋ ਕਿ 100 ਕਰੋੜ ਦਾ ਘਪਲਾ ਹੋ ਗਿਆ, ਇੱਕ ਨਵਾਂ ਪੈਸਾ ਮਿਲਿਆ ਨਹੀਂ ਤੁਹਾਨੂੰ। ਪੋਲੀਟੀਕਲ ਵੈਂਡੇਟਾ ਇਹ ਅਕਾਲੀ ਦਲ ਵੀ ਜਾਣਦਾ, ਇਹ ਬੀਜੇਪੀ ਵੀ ਜਾਣਦੀ ਹੈ, ਪੂਰਾ ਹਿੰਦੁਸਤਾਨ ਜਾਣਦਾ ਜੀ, ਉਹ ਜਾਣਦਾ ਹੈਗਾ। ਇਸੇ ਕਰਕੇ ਤੁਸੀਂ ਦੇਖੋ ਜਿਹੜੀ ਬੀਜੇਪੀ 400 ਸੀਟਾਂ ਦੀ ਗੱਲ ਕਰਦੀ ਸੀ ਉਹ 240 ਸੀਟਾਂ ਤੇ ਰਹਿ ਗਈ। ਲੇਕਿਨ ਅਕਾਲੀ ਦਲ ਵਾਲੇ ਵੀ ਪੰਜਾਬ ਜਾਣਦਾ ਹੈਗਾ। ਅਕਾਲੀ ਦਲ ਜੇ ਪੰਜਾਬ ਅਕਾਲੀ ਦਲ ਬਾਰੇ ਜਾਣਦਾ ਤਾਂ ਪਿਛਲੀ ਵਿਧਾਨ ਸਭਾ 'ਚ ਇਹਨਾਂ ਦੀਆਂ ਕਿੰਨੀਆਂ ਸੀਟਾਂ ਸੀ, ਇਸ ਵਾਰੀ 3 ਸੀਟਾਂ ਰਹਿ ਗਈਆਂ, ਤਿੰਨਾਂ 'ਚੋਂ ਵੀ ਇੱਕ ਘੱਟ ਗਈ ਹੈਗੀ ਹੈ, 2 ਰਹਿ ਗਈਆਂ। ਇਹਦਾ ਮਤਲਬ ਹੈਗਾ ਪੰਜਾਬ ਦੇ ਲੋਕ ਵੀ ਇਸ ਚੀਜ਼ ਦੀ ਤਾਇਦ ਕਰਦੇ ਹੈਗੇ ਆ ਕਿ ਇਹ ਉਹ ਪਾਰਟੀ ਹੈ ਜਿਸ ਪਾਰਟੀ ਨੇ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਂਦੇ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੀਤੀ, ਯਾਨੀ ਕਿ ਗੈਰ ਸਮਾਜਿਕ ਜਿਹੜੇ ਅਨਸਰ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਨਾ ਕਿਸੇ ਗੈਂਗਸਟਰ ਨੂੰ ਬਖਸ਼ਦੀ ਹੈ, ਨਾ ਕਿ ਗੈਰ ਸਮਾਜਿਕ ਕੰਮ ਕਰਨ ਵਾਲੇ ਲੋਕਾਂ ਨੂੰ ਬਖਸ਼ਦੀ ਹੈ, ਨਾ ਹੀ ਕਿਸੇ ਯਾਨੀ ਕਿ ਡਰੱਗ ਤਸਕਰ ਨੂੰ ਬਖਸ਼ੇਗੀ, ਕਿਉਂਕਿ ਇਹ ਸਾਰਿਆਂ ਨੂੰ ਅਸੀਂ ਪੰਜਾਬ ਦਾ ਦੁਸ਼ਮਣ ਨੰਬਰ 1 ਮੰਨਦੇ ਹਾਂ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਤਬਾਹ ਕੀਤਾ ਹੈ।
ਕਲੇਰ ਜੀ, ਨੀਲ ਗਰਗ ਜੀ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਦੀ ਹੈ, ਨਸ਼ਾ ਤਸਕਰਾਂ ਦੀ ਪੁਸ਼ਤਪਨਾਹੀ ਕਰਦੀ ਹੈ। ਨਾਲੇ ਇੱਕ ਗੱਲ ਤੁਹਾਡੇ ਤੋਂ ਆ ਵੀ ਜਾਨਣਾ ਚਾਹਾਂਗੀ ਕਿ ਤੁਹਾਨੂੰ ਆ ਵੀ ਲੱਗਦਾ ਹੈ ਕਿ ਈਡੀ ਕਿਤੇ ਨਾ ਕਿਤੇ ਦੋਹਰੇ ਮਾਪਦੰਡ ਅਪਣਾ ਰਹੀ ਹੈ?
ਦੇਖੋ, ਹਰ ਇੱਕ ਪਾਰਟੀ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਨੇ। ਇਹ ਨੀਲ ਗਰਗ ਸਾਹਿਬ ਆਪ ਇੱਕ ਭਲੇ ਇਨਸਾਨ ਨੇ, ਵੱਡੇ ਭਰਾ ਨੇ, ਪਰ ਮੈਂ ਪੁੱਛਣਾ ਚਾਹੁੰਦਾ ਕਿ ਕਿਹੜੇ ਪੰਜਾਬ ਦੀ ਸਿਰਜਣਾ ਕਰ ਰਹੀ ਆਮ ਆਦਮੀ ਪਾਰਟੀ? ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਕਤਲੋ ਗਾਰਤ ਹੋ ਰਹੀ ਹੈ, ਲੋਕਾਂ ਨੂੰ ਤਾਂ ਘਰੇ ਵੜ ਵੜ ਕੇ ਗੈਂਗਸਟਰ ਮਾਰ ਰਹੇ ਨੇ, ਤੇ ਅਸੀਂ ਕਿਹੜੇ ਦਾਅਵੇ ਕਰ ਰਹੇ ਹਾਂ? ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ ਪੰਜਾਬ 'ਚ, ਜਿਹੜੇ ਉਹਦੇ ਕਾਤਲ ਨੇ, ਜਿਨ੍ਹਾਂ ਨੇ ਉਹਦੀ ਸਿਕਿਉਰਿਟੀ ਡਿਟੇਲ ਲੀਕ ਕੀਤੀ, ਉਹ ਤਾਂ ਮੁੱਖ ਮੰਤਰੀ ਦੇ ਦਫ਼ਤਰ 'ਚ ਵੱਡੇ ਅਹੁਦਿਆਂ ਤੇ ਬੈਠੇ ਨੇ। ਆਪਾਂ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ? ਹਰ ਰੋਜ਼ ਡਰੱਗਸ ਨਾਲ ਸਾਡੇ ਬੱਚੇ ਮਰ ਰਹੇ ਨੇ, ਅਸੀਂ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਹਾਂ? ਔਰ ਜਿੱਥੇ ਤੱਕ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦਾ 104 ਸਾਲ ਦਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰਾਂ ਬਣਾਈਆਂ ਵੀ, ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ। ਇਹ ਡੈਮੋਕ੍ਰੇਸੀ ਹੈ, ਕਦੇ ਬਾਹਰ ਕਦੇ ਸਰਕਾਰ ਦੇ ਵਿੱਚ ਚੱਲਦਾ ਰਹਿੰਦਾ। ਪਰ ਆਮ ਆਦਮੀ ਪਾਰਟੀ ਪੰਜਾਬ ਦੀ ਵਨ ਟਾਈਮ ਬਲੰਡਰ ਹੈ। ਲੋਕਾਂ ਨੇ ਇੱਕ ਵਾਰੀ ਵੋਟ ਪਾਤੀ, ਮੁੜ ਕੇ ਨਹੀਂ ਪਾਉਣੀ। ਇੰਨਾ ਬੁਰਾ ਹਾਲ ਇਹਨਾਂ ਨੇ ਪੰਜਾਬ ਦਾ ਬਣਾਤਾ। ਸੋ ਤੁਸੀਂ, ਮੈਂ ਇਹਨਾਂ ਨੂੰ ਫਿਰ ਬੇਨਤੀ ਕਰਦਾ, ਕਿ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਕਨੀ ਧਿਆਨ ਦਿਓ ਔਰ ਜੇ ਬਿਕਰਮ ਮਜੀਠੀਆ ਦੇ ਖਿਲਾਫ ਤੁਹਾਡੇ ਕੋਲੇ ਕੋਈ ਸਬੂਤ ਹੈ, ਤੁਸੀਂ ਚਲਾਨ ਕਿਉਂ ਨਹੀਂ ਪੇਸ਼ ਕਰਦੇ? 2.5-3 ਸਾਲ ਇੱਕ ਇਨਵੈਸਟੀਗੇਸ਼ਨ ਨੂੰ ਕੱਢਤੇ, ਐਸਆਈਟੀਆਂ ਬਣਾ ਰਹੇ ਹੋ, ਅਫਸਰ ਬਦਲ ਰਹੇ ਹੋ, ਅਫਸਰਾਂ ਨੂੰ ਲਾਲਚ ਦਿੰਦੇ ਹੋ, ਕਈ ਅਫਸਰ ਜਵਾਬ ਦੇ ਜਾਂਦੇ ਨੇ, ਫਿਰ ਨਵਾਂ ਅਫਸਰ ਲਾਉਂਦੇ ਹੋ, ਪਰ ਚਲਾਨ ਨਹੀਂ ਪੇਸ਼ ਹੋ ਰਿਹਾ। ਇੱਥੋਂ ਸਪਸ਼ਟ ਹੈ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਨੇ ਉਹ ਕਾਨੂੰਨ ਨਹੀਂ ਚਾਹੁੰਦਾ, ਉਹ ਅਫਸਰ ਨਹੀਂ ਹੋਣ ਦੇਣਾ ਚਾਹੁੰਦੇ।
ਯਾਰ ਬਾਹਲੀ ਲੰਬੀ ਚਲੀ ਗਈ ਮੀਟਿੰਗ।
ਸੋ ਇਸ ਤਰੀਕੇ ਦੇ ਨਾਲ ਇਹ ਨਹੀਂ ਗੱਲਾਂ ਚੱਲਦੀਆਂ। ਅੱਜ ਇਹਨਾਂ ਦਾ ਚਿਹਰਾ ਲੋਕਾਂ 'ਚ ਨੰਗਾ ਹੋ ਗਿਆ।
ਨੀਲ ਗਰਗ ਜੀ, 11 ਸਾਲ ਹੋ ਗਏ ਨੇ, ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਕਿਹਾ ਗਿਆ ਕਿ ਇਸ ਪੂਰੇ ਕੇਸ 'ਚ ਮੇਰੇ ਖਿਲਾਫ ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ ਜਾ ਸਕਿਆ, 4 ਤੋਂ 5 ਐਸਆਈਟੀਜ਼ ਬਦਲ ਚੁੱਕੀਆਂ ਨੇ। ਜੇ ਭਗਵੰਤ ਮਾਨ ਸਰਕਾਰ ਦੇ ਕੋਲ ਕੋਈ ਸਬੂਤ ਹੈ ਤੇ ਪੇਸ਼ ਕੀਤਾ ਜਾਏ, ਚਲਾਨ ਪਾਸ ਕੀਤਾ ਜਾਏ।
ਮੈਂ ਤੇ ਪਹਿਲਾਂ ਵੀ ਕਿਹਾ ਸੀ, ਪਹਿਲਾਂ ਇਹਨਾਂ ਦੀ ਆਪਣੀ ਸਰਕਾਰ ਸੀ, ਮੁੜ ਕੇ ਚਾਚੇ ਭਤੀਜੇ ਦੀ ਸਰਕਾਰ ਸੀ, ਤੇ ਉੱਥੇ ਕਿਹੜੀ ਇਨਵੈਸਟੀਗੇਸ਼ਨ ਹੋਣੀ ਸੀ ਤੇ ਕਿਹੜੀ ਸਜ਼ਾ ਹੋਣੀ ਸੀ ਤੇ ਕਿਹੜੇ ਕੇਸ ਦਰਜ ਹੋਣੇ ਸੀ, ਠੀਕ ਹੈ ਨਾ? ਉਦੋਂ ਤੇ ਸਬੂਤ ਖੁਰਦਬੁਰਦੀ ਹੋਏ। ਸਾਡੀ ਸਰਕਾਰ ਆਈ ਨੂੰ ਜਾਣੀ ਕਿ 2.5 ਸਾਲ ਹੋਏ ਆ, ਔਰ ਨੈਚੁਰਲੀ ਅੱਜ ਤੁਸੀਂ ਅੱਜ ਦੇ ਅਖਬਾਰਾਂ 'ਚ ਵੀ ਪੜ੍ਹਿਆ ਕਿ 2006 ਤੋਂ ਔਨਵਰਡ ਲੈ ਕੇ 2018-19 ਤੱਕ ਜਿਹੜੀ ਟ੍ਰਾਂਜੈਕਸ਼ਨ ਹੋਈਆਂ, ਕੈਸ਼ ਦੇ ਵਿੱਚ ਟ੍ਰਾਂਜੈਕਸ਼ਨ ਹੋਈਆਂ, ਬੈਂਕਾਂ ਦੇ ਵਿੱਚ ਟ੍ਰਾਂਜੈਕਸ਼ਨ ਹੋਈਆਂ, ਸਾਰੇ ਖੰਗਾਲੇ ਜਾ ਰਹੇ ਹੈਗੇ ਆ। ਨੈਚੁਰਲੀ ਜਦੋਂ ਸਾਰੀਆਂ ਚੀਜ਼ਾਂ ਦਾ ਸਬੂਤ, ਜਦੋਂ ਘੋਖ ਪੜਤਾਲ ਪੂਰੀ ਹੋ ਗਈ, ਇਹ ਬਾਰ-ਬਾਰ ਕਹਿ ਰਹੇ ਨੇ ਚਲਾਨ ਨਹੀਂ ਪੇਸ਼ ਕੀਤਾ, ਵੀ ਅੱਧਾ ਅਧੂਰਾ ਚਲਾਨ ਕਿੱਦਾਂ ਪੇਸ਼ ਕਰੀਏ? ਘੋਖ ਪੜਤਾਲ ਚੱਲ ਰਹੀ ਹੈ, ਸਾਰੇ ਸਬੂਤ ਜੁਟਾਏ ਜਾ ਰਹੇ ਹੈਗੇ ਆ। ਘੋਖ ਪੜਤਾਲ ਕਰਨ ਤੋਂ ਬਾਅਦ ਜਿਹੜੀ ਸਿੱਟ ਹੈਗੀ ਹੈ ਉਹ ਚਲਾਨ ਪੇਸ਼ ਕਰ ਦੇਗੀ। ਇਹਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਤਾਂ ਹੈ ਹੀ ਨਹੀਂ ਹੈ। ਇਹ ਥੋੜਾ ਕਿ ਜੇ ਸਾਡੀ ਇੱਥੇ ਸਰਕਾਰ ਇਸ ਨੂੰ ਕਹੇ ਕਿ ਅੱਜ ਹੀ ਜਾਣੀ ਕਿ ਇਹ ਕਰ ਦਿਓ ਜਾਂ ਇਹ ਕਰ ਦਿਓ, ਉਹ ਕਰ ਦਿਓ, ਉਹ ਤਾਂ ਇੰਡੀਪੈਂਡੈਂਟ ਹੈਗੀ ਹੈ, ਉਹਨੇ ਇੰਡੀਪੈਂਡੈਂਟ ਤੌਰ ਤੇ ਕੰਮ ਕਰਨਾ। ਜਦੋਂ ਸਬੂਤ ਇਕੱਠੇ ਹੋ ਗਏ ਜਾਂ ਘੋਖ ਪੜਤਾਲ ਹੋ ਗਈ, ਚਲਾਨ ਵੀ ਪੇਸ਼ ਹੋ ਜਾਏਗਾ।
ਕਲੇਰ ਜੀ,
ਮੈਂ ਫੇਰ ਦੁਬਾਰਾ ਕਹਿ ਦਿਆਂ ਜੀ ਕਿ ਕਾਨੂੰਨ ਦੀ ਕੋਈ ਗੱਲ ਹੀ ਨਹੀਂ ਕਰਦੇ। 2021 ਦਾ ਕੇਸ ਹੈ, ਟ੍ਰਾਂਜੈਕਸ਼ਨ ਹੈ 2006 ਦੀਆਂ ਲੱਭ ਰਹੇ ਨੇ, ਕੇਸ ਹੈ ਐਨਡੀਪੀਐਸ ਐਕਟ ਦਾ, ਕੇਸ ਹੈ ਨਸ਼ੇ ਦਾ, ਇਹ ਕਹਿੰਦੇ ਜੀ ਬੈਂਕ ਅਕਾਊਂਟ ਖੰਗਾਲ ਰਹੇ ਆ। ਸੋ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਰ ਕੀ ਰਹੀ ਹੈ ਆਮ ਆਦਮੀ ਪਾਰਟੀ। ਇਹਨਾਂ ਦਾ ਇੱਕੋ ਮਕਸਦ ਹੈ ਕਿ ਪੋਲੀਟੀਕਲ ਵਿਰੋਧੀਆਂ ਦਾ ਕਿਸੇ ਤਰੀਕੇ ਅਸੀਂ ਮੂੰਹ ਬੰਦ ਕਰਾ ਦਈਏ, ਉਹ ਸਰਕਾਰ ਦੇ ਖਿਲਾਫ ਨਾ ਬੋਲਣ, ਉਹ ਭਗਵੰਤ ਮਾਨ ਦੀ ਮਾੜੀ ਕਾਰਗੁਜ਼ਾਰੀ ਦੇ ਖਿਲਾਫ ਨਾ ਬੋਲਣ, ਉਹ ਜੋ ਸੂਬੇ ਦੇ ਵਿੱਚ ਸਾਡਾ ਨੌਜਵਾਨ ਮਰ ਰਿਹਾ ਉਹਦੇ ਹੱਕ ਦੇ ਵਿੱਚ ਗੱਲ ਨਾ ਕਰਨ, ਜਿਹੜਾ ਪ੍ਰਵਾਸ ਹੋ ਰਿਹਾ ਪ੍ਰਵਾਸ ਨੂੰ ਰੋਕਣ ਦੀ ਗੱਲ ਨਾ ਕਰਨ। ਸੋ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਚੱਲ ਰਹੀ ਹੈ। ਮੈਂ ਇਹਨਾਂ ਨੂੰ ਕਹੂੰਗਾ ਨੀਲ ਗਰਗ ਸਾਹਿਬ ਨੂੰ ਕਿ ਜਦੋਂ ਨੈਸ਼ਨਲ ਕਨਵੀਨਰ ਹੀ ਮਾਫੀ ਮੰਗਿਆ ਹੋਵੇ ਤਾਂ ਬਾਕੀ ਤਾਂ ਕਿਸੇ ਕੋਲ ਕੋਈ ਨੈਤਿਕ ਅਧਿਕਾਰ ਰਹਿੰਦਾ ਨਹੀਂ, ਜਾਂ ਤਾਂ ਆਮ ਆਦਮੀ ਪਾਰਟੀ ਛੱਡ ਕੇ ਪਾਸੇ ਖੜੇ ਹੋ ਜਾਂਦੇ। ਇਹ ਜਿਹੜੀ ਸਿਆਸਤ ਹੈ, ਇਹ ਜਿਹੜੀ ਮੈਂ ਨਾ ਮਾਨੂ ਹੈ, ਇਹ ਜਿਹੜੀ ਆਪਾਂ ਅਫਸਰ ਬਦਲ ਬਦਲ ਕੇ ਐਸਆਈਟੀਆਂ ਬਣਾ ਰਹੇ ਹਾਂ ਤੇ ਹੁਣ ਆਪਣਾ ਪੱਲਾ ਛੁਡਾ ਕੇ ਈਡੀ ਦੇ ਗਲ ਸਾਰੀ ਚੀਜ਼ ਪਾ ਕੇ ਆਪਾਂ ਭੱਜਣਾ ਚਾਹੁੰਦੇ ਹਾਂ। ਇਹਨੇ ਪੰਜਾਬ ਇਸ ਚੀਜ਼ ਨੂੰ ਦੇਖ ਰਿਹਾ ਤੇ ਤੁਹਾਡੇ ਨਾਲ ਪੰਜਾਬ 2027 ਚ ਚੀਜ਼ਾਂ ਦਾ ਹਿਸਾਬ ਕਿਤਾਬ ਕਰੇਗਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅਰਸ਼ਦੀਪ ਕਲੇਰ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜੁੜੇ ਸੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਬਹੁਤ ਬਹੁਤ ਸ਼ੁਕਰੀਆ ਨੀਲ ਗਰਗ, ਆਮ ਆਦਮੀ ਪਾਰਟੀ ਦੇ ਆਗੂ ਜੁੜੇ ਸੀ। ਹਾਲਾਂਕਿ ਇਸ ਪੂਰੇ ਮਾਮਲੇ 'ਚ ਈਡੀ ਦੀ ਐਂਟਰੀ ਹੋ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਕਿਤੇ ਨਾ ਕਿਤੇ ਸਰਕਾਰ ਤੇ ਹਮਲਾਵਰ ਨੇ, ਦੂਜੇ ਪਾਸੇ ਪੰਜਾਬ ਸਰਕਾਰ ਦਾ ਆ ਤਰਕ ਹੈ ਤੇ ਕਹਿਣਾ ਹੈ ਕਿ ਕੋਈ ਵੀ ਦਖਲਅੰਦਾਜ਼ੀ ਇਸ 'ਚ ਨਹੀਂ ਹੈ।
ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਵੱਡੀ ਖਬਰ। ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਵੱਡੀ ਖਬਰ ਹੈ ਕਿ ਕੱਲ ਆਵੇਗਾ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਫੈਸਲਾ। ਸੁਪਰੀਮ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਏਗਾ। CBI ਦੇ ਮਸਲੇ 'ਚ ਕੱਲ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਏਗੀ ਤੇ ਇਸ ਤੋਂ ਕੁਝ ਦਿਨ ਪਹਿਲਾਂ ਹੀ ਪਿਛਲੇ ਹਫਤੇ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਆਪਣਾ ਜੋ ਫੈਸਲਾ ਹੈ ਉਹ ਸੁਰੱਖਿਅਤ ਰੱਖ ਲਿਆ ਗਿਆ ਸੀ ਤੇ ਹੁਣ ਕਹਿ ਸਕਨੇ ਕਿ ਕੱਲ ਇੱਕ ਵੱਡਾ ਫੈਸਲਾ ਆਏਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਆਗੂ ਵੀ ਆਸ ਜਤਾ ਚੁੱਕੇ ਨੇ, ਉਹਨਾਂ ਨੂੰ ਪੂਰੀ ਆਸ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਜਾਏਗੀ। ਤੇ ਕੱਲ ਵੇਖਣਾ ਹੋਏਗਾ ਕਿ ਸੁਪਰੀਮ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਫੈਸਲਾ ਸੁਣਾਇਆ ਜਾਂਦਾ ਹੈ। CBI ਦੇ ਮਾਮਲੇ 'ਚ ਕੱਲ ਸੁਪਰੀਮ ਕੋਰਟ 'ਚ ਅੱਜ ਪੂਰੀ ਹੈ ਸੁਣਵਾਈ ਹੋਏਗੀ ਤੇ ਆਪਣਾ ਫੈਸਲਾ ਸੁਪਰੀਮ ਕੋਰਟ, ਦੇਸ਼ ਦੀ ਸਰਵੋੱਚ ਅਦਾਲਤ ਦੇ ਵੱਲੋਂ ਸੁਣਾਇਆ ਜਾਏਗਾ। ਜ਼ਿਕਰਯੋਗ ਹੈ ਕਿ ਇਸ ਪੂਰੇ ਮਾਮਲੇ 'ਚ ED ਤੇ CBI ਦੋਨੋਂ ਹੀ ਸਾਈਮਲਟੇਨੀਅਸਲੀ ਆਪਣੀ ਆਪਣੀ ਇਨਵੈਸਟੀਗੇਸ਼ਨ ਕਰ ਰਹੀਆਂ ਨੇ। ED ਦੇ ਪੂਰੇ ਮਾਮਲੇ 'ਚ ਆਲਰੇਡੀ ਸੁਪਰੀਮ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਬੇਲ ਮਿਲ ਚੁੱਕੀ ਹੈ। CBI ਦੇ ਵੱਲੋਂ ਤਿਹਾੜ ਜੇਲ੍ਹ 'ਚ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤੇ ਪਿਛਲੇ ਸਾਲ ਵੀ ਅਰਵਿੰਦ ਕੇਜਰੀਵਾਲ ਤੋਂ CBI ਦੇ ਵੱਲੋਂ ਮੈਰਾਥਨ ਪੁੱਛਗਿੱਛ ਕੀਤੀ ਗਈ ਸੀ ਤੇ ਉਸ ਤੋਂ ਬਾਅਦ CBI ਦੇ ਵੱਲੋਂ ਵੀ ਇਸ ਤਮਾਮ ਜੋ ਕਥਿਤ ਐਕਸਾਈਜ਼ ਪਾਲਿਸੀ ਮਾਮਲਾ ਹੈ, ਉਸ ਨੂੰ ਲੈ ਕੇ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੀ ਲੀਗਲ ਟੀਮ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ। ਜੇ ਅਸੀਂ ਇੱਕ ਅਹਿਮ ਟਿੱਪਣੀ ਦੀ ਗੱਲ ਕਰੀਏ ਤਾਂ ਸੁਪਰੀਮ ਕੋਰਟ ਦੇ ਵੱਲੋਂ ਪਿਛਲੀ ਸੁਣਵਾਈ 'ਚ ਇੱਕ ਅਹਿਮ ਟਿੱਪਣੀ ਕੀਤੀ ਗਈ ਸੀ ਕਿ bail is a rule and jail is an exception, ਯਾਨੀ ਕਿ ਜੋ ਜੇਲ੍ਹ ਹੈ ਉਹ ਮਹਿਜ਼ ਇੱਕ ਅਪਵਾਦ ਹੈ। ਇੱਕ ਵੱਡੀ ਟਿੱਪਣੀ ਸੁਪਰੀਮ ਕੋਰਟ ਦੇ ਵੱਲੋਂ ਕੀਤੀ ਗਈ ਸੀ। ਹੁਣ ਵੇਖਣਾ ਹੋਏਗਾ ਕਿ ਕੱਲ ਦੇਸ਼ ਦੀ ਸਰਵੋੱਚ ਅਦਾਲਤ ਸੁਪਰੀਮ ਕੋਰਟ ਦੇ ਵੱਲੋਂ ਕੀ ਕੁਝ ਫੈਸਲਾ ਸੁਣਾਇਆ ਜਾਂਦਾ ਹੈ। ਜੇ ਅਸੀਂ ਗੱਲ ਕਰੀਏ ਤੇ ਆਉਣ ਵਾਲੇ ਦਿਨਾਂ 'ਚ ਹਰਿਆਣਾ ਅਸੈਂਬਲੀ ਇਲੈਕਸ਼ਨਸ ਵੀ ਨੇ ਤੇ ਇਸ ਤੋਂ ਪਹਿਲਾਂ ਵੇਖਣਾ ਹੋਏਗਾ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ। ਜੇ ਜ਼ਮਾਨਤ ਦਿੱਤੀ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਦੇ ਵਰਕਰਸ, ਆਗੂਆਂ 'ਚ ਇੱਕ ਨਵਾਂ ਜੋਸ਼ ਦੇਖਣ ਨੂੰ ਮਿਲੇਗਾ। ਹਾਲ ਹੀ ਅਸੀਂ ਗੱਲ ਕਰੀਏ ਤੇ ਸੰਜੇ ਸਿੰਘ, ਜੋ ਸਾਬਕਾ ਡਿਪਟੀ CM ਨੇ ਦਿੱਲੀ ਦੇ, ਉਹਨਾਂ ਨੂੰ ਵੀ ਜ਼ਮਾਨਤ ਮਿਲੀ ਸੀ। ਇੱਕ ਨਵਾਂ ਜੋਸ਼ ਆਮ ਆਦਮੀ ਪਾਰਟੀ ਦੇ ਵਰਕਰਸ ਸਾਨੂੰ ਵੇਖਣ ਨੂੰ ਮਿਲਿਆ ਸੀ। ਇਸ ਤੋਂ ਪਹਿਲਾਂ ਸੰਜੇ ਸਿੰਘ, ਕੇ ਕਵਿਤਾ ਨੂੰ ਵੀ ਆਲਰੇਡੀ ਬੇਲ ਇਸ ਪੂਰੇ ਮਾਮਲੇ 'ਚ ਮਿਲ ਚੁੱਕੀ ਹੈ ਤੇ ਕਾਫੀ ਆਸਮੰਦ ਹੈ ਆਮ ਆਦਮੀ ਪਾਰਟੀ। ਵੇਖਣਾ ਹੋਏਗਾ ਕਿ ਕੱਲ ਇਸ ਪੂਰੇ ਮਾਮਲੇ ਤੇ ਦੇਸ਼ ਦੀ ਸਰਵੋੱਚ ਅਦਾਲਤ ਸੁਪਰੀਮ ਕੋਰਟ ਦੇ ਵੱਲੋਂ ਕੀ ਕੁਝ ਜੋ ਹੈ ਆਪਣਾ ਫੈਸਲਾ ਸੁਣਾਇਆ ਜਾਂਦਾ ਹੈ।